ਮੈਂ ਜੀ ਗੁਰਪਾਲ ਸਿੰਘ ਪਿੰਡ ਲਾਲੋਵਾਲ ਜ਼ਿਲ੍ਹਾ ਗਦਾਸਪੁਰ ਤੋਂ ਮੇਰਾ ਜੀ ਬੇਟਾ ਜਸਪ੍ਰੀਤ ਸਿੰਘ 2020 ਵਿੱਚ ਇੰਗਲੈਂਡ ਗਿਆ ਸੀ ਤੇ ਇੰਗਲੈਂਡ ਜੋ ਆਪਣੀ ਵਾਈਫ ਦੇ ਨਾਲ ਸਪੌਂਸ ਕੀਤਾ ਸੀ ਤੇ ਗਏ ਸੀ ਇਕੱਠੇ ਗਏ ਸੀ ਉਸ ਦੋਨਾਂ ਜੀਨਾਂ ਦਾ ਕੋਈ ਆਪਸ ਵਿੱਚ ਛੋਟੀ ਮੋਟੀ ਮਸਲੇ ਵਿੱਚ ਕੋਈ ਅਲੱਗ-ਅਲੱਗ ਰਹਿਣ ਲੱਗ ਪਏ ਤੇ ਜਦੋਂ ਇਹ ਲੜਕਾ ਜਿੱਥੇ ਕੰਮ ਕਰਦਾ ਸੀ ਜਿੱਥੇ ਕੰਪਨੀ ਚ ਕੰਮ ਕਰਦਾ ਸੀ ਉਹਨਾਂ ਦੇ ਨਾਲ ਕੰਮ ਕਰਦੇ ਦੌਰਾਨ ਇਹਨੇ 2-3 ਵਾਰੀ ਪੈਸੇ ਮੰਗੇ ਉਹਨਾਂ ਪੈਸੇ ਲੈਣ ਦੇ ਤੂੰ ਇਹਨਾਂ ਨਾਲ ਝਗੜਾ ਕਰਕੇ ਇਹਨੂੰ ਉਲਟਾ ਕਿਸੇ ਕੇਸ ਵਿੱਚ ਫਸਾ ਕੇ ਤੇ ਇਹਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਜੇਲ੍ਹ ਤੇ ਭੇਜੇ ਤੋਂ ਬਾਅਦ ਇਹਨੇ ਜੀ 14 ਮਹੀਨੇ ਦੀ ਇਹਨੂੰ ਸਜ਼ਾ ਹੋ ਗਈ ਜਿਹੜੀ ਉਹ ਕੱਟ ਚੁੱਕਾ ਵਾ ਸਜ਼ਾ ਕੱਟਣ ਦੇ ਬਾਵਜੂਦ ਜੋ-ਜੋ ਕਾਗਜ਼ ਸੀ ਡਾਕੂਮੈਂਟ ਜੋ ਇਹਦੇ ਪਾਸਪੋਰਟ ਵਗੈਰਾ ਸੀ ਉਹ ਸਾਰੇ ਜਿਹੜੀ ਕੰਪਨੀ ਨਾਲ ਕੰਮ ਕਰਦਾ ਸੀ ਉਹਨਾਂ ਸਾਰੇ ਇਹਦੇ ਗੁੰਮ ਕਰਕੇ ਇਹਨੂੰ ਦਿੱਤੇ ਨਹੀਂ ਉਹਨੂੰ ਗਾਇਬ ਕਰ ਦਿੱਤੇ ਆ ਤੇ ਉਹ ਹੁਣ ਇਹਦੇ ਕੋਲ ਜਿਹੜਾ ਲੰਡਨ ਵਿੱਚ ਡਿਟੈਕਟਿੰਗ ਹਾਊਸ ਬਣੇ ਨੇ ਉਹਨਾਂ ਵਿੱਚ ਉਹਨਾਂ ਨੂੰ 4 ਮਹੀਨੇ ਤੋਂ ਰਹਿ ਰਿਹਾ ਵਾ ਤੇ ਉੱਥੇ ਇਹਦੇ ਕੋਲ ਕੋਈ ਕਾਗਜ਼ ਪੱਤਰ ਨਾ ਹੋਣ ਵਜ੍ਹਾ ਕਰਕੇ ਇਹਨੂੰ ਉੱਥੇ ਰੱਖਿਆ ਗਿਆ ਵਾ ਤੇ ਉਤੋਂ ਇੰਗਲੈਂਡ ਦੀ ਸਰਕਾਰ ਕਹਿੰਦੀ ਹੈ ਜੀ ਜੇ ਇੰਡੀਆ ਸਰਕਾਰ ਪ੍ਰੂਫ ਕਰੂਗੀ ਵੀ ਤੂੰ ਇੰਡੀਆ ਦਾ ਵਾ ਤਾਂ ਤੈਨੂੰ ਆਪਾਂ ਫੇਰ ਭੇਜ ਸਕਦੇ ਆ ਸਾਡੀ ਤੇ ਇਹੋ ਬੇਨਤੀ ਹੈ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਗੜੀ ਵੀ ਉਹਦੇ ਕਾਗਜ਼ ਜਿਹੜੇ ਆ ਡਾਕੂਮੈਂਟ ਜਿਹੜੇ ਉਹਨੂੰ ਤਿਆਰ ਕਰਕੇ ਦੋਨੋਂ ਇੰਡੀਆ ਵਾਪਸ ਮنگਾਇਆ ਜਾਵੇ ਤੇ ਸਾਡੀ ਬੇਨਤੀ ਨਾਲੇ ਉਹਦੇ ਇੱਕ ਹੈ ਜੋ ਪਰੇਸ਼ਾਨੀ ਉਹਨੂੰ ਇਹਦੀ ਉਹਦੀ ਐਕਸੀਡੈਂਟ ਦੇ ਦੌਰਾਨ ਇਹਨੂੰ ਸੱਟਾਂ ਲੱਗੀਆਂ ਸੀ ਉਹਦੀ ਲੱਤਾਂ ਨੂੰ ਬੜੀ ਪ੍ਰੋਬਲਮ ਆ ਗਈ ਹੈ ਜੀ ਉਹ ਤਾਂ ਕੋਈ ਚੱਲਣਾ ਫਿਰਨਾ ਉੱਥੇ ਬਹੁਤ ਬਹੁਤ ਮੁਸ਼ਕਲ ਹੋ ਗਿਆ ਵਾ ਤੇ ਉਹ ਕਦੇ ਸਾਨੂੰ ਫੋਨ ਕਰਦਾ ਵਾ ਕਿ ਕਹਿੰਦਾ ਵੀ ਮੈਨੂੰ ਪਪਾ ਜੀ ਚੱਲਣ ਵਿੱਚ ਬੜੀ ਮੁਸ਼ਕਲ ਆ ਗਈ ਮੈਂ ਕੋਈ ਤੁਰਿਆ ਨਹੀਂ ਜਾਂਦਾ ਉੱਥੇ ਮੈਡੀਸਿਨ ਦਵਾਈ ਦੀ ਬਹੁਤ ਜ਼ਿਆਦਾ ਘਾਟ ਆ ਜੀ ਮੈਡੀਸਿਨ ਨਹੀਂ ਦਿੱਤੀ ਜਾਂਦੀ ਇਸ ਕਰਕੇ ਸਾਡੀ ਬੇਨਤੀ ਹੈ ਜੀ ਪੰਜਾਬ ਸਰਕਾਰ ਭਾਰਤ ਸਰਕਾਰ ਗੜੀ ਇਹ ਸਾਡੇ ਬੱਚੇ ਨੂੰ ਜਲਦੀ ਤੋਂ ਜਲਦੀ ਇੰਡੀਆ ਵਾਪਸ ਮੰਗਾਇਆ ਜਾਵੇ ਬਹੁਤ ਬਹੁਤ ਆਪਾਂ ਧੰਨਵਾਦ ਕਰਾਂਗੇ ਜੀ ਤੁਸੀਂ ਕੋਸ਼ਿਸ਼ ਕੀਤੀ ਹੈ ਕੋਈ ਕੰਪਲੇਟ ਵਗੈਰਾ ਕੀਤੀ ਹੈ ਸਰਕਾਰ ਨੂੰ ਕੋਈ ਸ਼ਿਕਾਇਤ ਪੱਤਰ ਦਿੱਤਾ ਹੋਇਆ ਹਾਂਜੀ ਸਰ ਆਪਾਂ ਲਿਖਤੀ ਰੂਪ ਵਿੱਚ ਵੀ ਡੀਸੀ ਸਾਹਿਬ ਦੇ ਰਿਟਰਨ 2 ਮਹੀਨੇ ਤੋਂ ਮਤਲਬ 2.5 ਮਹੀਨੇ ਤੋਂ ਅਪਲੀਕੇਸ਼ਨ ਉਹਨਾਂ ਨੇ ਸਾਡੇ ਬਿਆਨ ਲੈ ਕੇ ਤੇ ਕੋਈ ਕਾਰਵਾਈ ਕੋਈ ਨਹੀਂ ਉੱਥੇ ਦੇ ਉੱਥੇ ਅਜੇ ਖੜੀ ਐ ਕੋਈ ਬੱਚੇ ਦੀ ਵਾਪਸੀ ਨਹੀਂ ਹੋਈ ਹੋਈ ਅੰਦਰ ਹਾਂਜੀ ਮੇਰਾ ਨਾਮ ਬਲਜਿੰਦਰ ਕੋਹਰਾ ਮੇਰਾ ਬੇਟਾ ਵਾ ਜਸਪ੍ਰੀ ਸਿੰਘ 2020 ਚ ਲੰਡਨ ਗਿਆ ਸੀ ਦੋਵੇਂ ਜੀ ਗਏ ਸੀ ਬ੍ਰੈਡਫੋਰਡ ਸ਼ਹਿਰ ਦੇ ਵਿੱਚ ਉਹਦੀ ਪੜ੍ਹਾਈ ਹੀ ਉਹ ਇਸ ਸਪੌਂਸ ਵਿੱਚ ਗਿਆ ਸੀ ਉਹਨੇ ਸੱਦਿਆ ਹੀ ਬੁਲਾਇਆ ਹੀ ਬਾਅਦ ਵਿੱਚ ਗਿਆ ਹੀ ਹਾਂਜੀ ਉੱਥੇ ਕੋਈ ਇਹਨਾਂ ਦੇ ਆਪਸ ਵਿੱਚ ਲੜਾਈ ਝਗੜਾ ਹੋ ਗਿਆ ਚਲੋ ਇਹ ਦੋਵੇਂ ਆਪਸ ਤੋਂ ਵੱਖਰੇ ਵੱਖਰੇ ਰਹਿਣ ਡਿਆ ਪਏ ਇਹ ਬੇਟਾ ਕੰਮ ਕਰਦਾ ਹੀ ਕਿਸੇ ਦੇ ਨਾਲ ਜਿਹੜੇ ਵੀ ਉੱਥੇ ਹੈਗੇ ਸੀ ਉਹਨਾਂ ਦੇ ਨਾਲ ਡਰਾਈਵਰੀ ਦੇ ਤੌਰ ਤੇ ਉਹਨਾਂ ਨੇ ਸਾਰੇ ਨੂੰ ਝੂਠਾ ਪਸਾ ਦਿੱਤਾ ਚਲੋ ਉਹਨੇ ਜੋ ਵੀ ਇਹਦੀ ਸਜ਼ਾ ਕਿੰਨੀ ਦੇਰ ਹੋਈ ਉਹਨੂੰ ਉਧਰ ਬਸੇ ਤੇ ਕਿੰਨੀ ਸਜ਼ਾ ਹੋਈ ਹੈ ਹਾਂਜੀ ਸਰ ਉਹਨੂੰ ਮਤਲਬ 14 ਮਹੀਨੇ ਦੀ ਸਜ਼ਾ ਹੀ ਉਹ ਕੱਟ ਚੁੱਕਾ ਵਾ ਤੇ ਹੁਣ ਡਿਟੈਕਟਿਵ ਹੋਮ 'ਚ ਰਹਿ ਰਿਹਾ ਲੰਡਨ ਦੇ ਵਿੱਚ ਕੋਦ ਕੋ ਕਾਗਜ਼ ਪੱਤਰ ਕੋਈ ਨਹੀਂ ਹੈਗਾ ਸਾਰਾ ਕੁਝ ਉਹਨਾਂ ਨੇ ਲੈ ਲਿਆ ਵਾ ਤੇ ਕਾਗਜ਼ ਪੱਤਰ ਕੋਈ ਕੁਝ ਨਹੀਂ ਹੈਗਾ ਤੇ ਭਾਰਤ ਸਰਕਾਰ ਪੰਜਾਬ ਸਰਕਾਰ ਗਾੜੀ ਸਾਡੀ ਬੇਨਤੀ ਆ ਕਿ ਬੱਚੇ ਸਾਡੇ ਨੂੰ ਕਾਗਜ਼ ਬਣਵਾ ਕੇ ਉਹ ਕਹਿ ਰਿਹਾ ਕਿ ਸਾਨੂੰ ਉੱਥੋਂ ਦੀ ਸਰਕਾਰ ਕਹਿ ਰਹੀ ਹੈ ਕਿ ਅਪਰੂਵਲ ਨਹੀਂ ਹੋ ਰਿਹਾ ਇੱਥੋਂ ਇੰਡੀਆ ਵਾਲੇ ਕਰ ਨਹੀਂ ਦੇ ਤੇ ਸਾਨੂੰ ਬੱਚਾ ਸਾਡਾ ਮੁਗਵਾਇਆ ਜਾਏ